ਆਪਣੇ ਤੇ ਇੱਕ ਸੌ ਵੀਹ ਦੀ ਸਪੀਡ ਤੇ ਗੱਡੀ ਆਈ ਆ ਮੋਟਰਸਾਈਕਲਾਂ ਦੇ ਉੱਤੇ। ਨਾਲ ਆ ਵੇਖੋ, ਦਰਖਤ ਵੀ ਵੇਖੋ ਕੀ ਹਾਲ ਕੀਤਾ, ਦਰਖਤਾਂ ਦੇ ਉੱਤੇ ਚਾੜਤੀ ਆ। ਤੇ ਅੱਗੋਂ ਕਹਿੰਦਾ ਗਲਤੀ ਕੀ ਆ ਮੇਰੀ, ਡਰਿੰਕ ਕੀਤੀ ਆ ਇਹਨੇ। ਪੰਜ ਮੋਟਰਸਾਈਕਲ ਜੇ, ਦੋ ਵੱਡੇ ਮੈਨੇਜਰਾਂ ਦੇ, ਕੁਲਜੀਤ ਸਰ ਮੈਨੇਜਰ ਇੱਥੇ, ਰਘਬੀਰ ਸਰ ਆ ਸੇਲ ਐਗਜ਼ੈਕਟਿਵ, ਤੇ ਉਹਨਾਂ ਪੂਰੀ ਡੈਮੇਜ ਹੋਈ ਸਰ, ਤੁਹਾਡੇ ਸਾਹਮਣੇ ਹੀ ਆ ਵੇਖੋ।
ਡੈਮੇਜ ਪੂਰੀ ਡੈਮੇਜ ਹੋ
ਸਰ, ਮੁਲਾਜ਼ਮਾਂ ਨੂੰ ਫੋਨ ਕੀਤਾ, ਇੱਕ ਸੌ ਬਾਰਾਂ ਨੰਬਰ ਡਾਇਲ ਕੀਤਾ ਸੀ ਤੇ ਸਰ ਹੁਣੀ ਆਏ ਆ ਤੇ ਕਹਿੰਦੇ ਕਿ ਸਦਰ ਥਾਣੇ ਉਹਨੂੰ ਬਿਠਾ ਕੇ ਲੈ ਗਏ ਗੱਡੀ ਦੇ ਵਿੱਚ, ਅਗਲੀ ਕਾਰਵਾਈ ਕਰਾਂਗੇ, ਉੱਥੇ ਥਾਣੇ ਆ ਜਾਓ, ਗੱਲ ਕਰਦੇ ਹਾਂ।
ਦੀ ਸਪੀਡ ਤੇ ਸੀ ਬੰਦਾ ਤੇ ਉਹਨੇ ਕਹਿੰਦਾ ਕਿ ਮੈਂ ਲੈਫਟ ਨੂੰ ਟਰਨ ਕਰਨਾ ਸੀ ਤੇ ਕਹਿੰਦਾ ਮੇਰੇ ਕੋਲ ਗਲਤੀ ਨਾਲ ਇੱਦਾਂ ਐਕਸੀਡੈਂਟ ਹੋ ਗਿਆ। ਅਸੀਂ ਜਦੋਂ ਸਰਚ ਕੀਤਾ ਕਿ ਇਹਨੇ ਨਸ਼ਾ ਕੀਤਾ ਹੋਇਆ ਸੀ, ਡਰਿੰਕ ਵਗੈਰਾ, ਪਤਾ ਨਹੀਂ ਕੀ ਕੀ ਖਾਧਾ, ਚਿੱਟਾ ਵਗੈਰਾ ਪੀਤਾ ਹੋਇਆ ਸੀ। ਠੀਕ ਆ ਸਰ, ਸਾਨੂੰ ਛੁੱਟੀ ਹੋਣ ਲੱਗੀ ਸੀ, ਚਾਰ ਪੰਜ ਬੰਦੇ ਜਿੰਨੇ ਵੀ ਸਾਡੇ ਸੇਲਸਮੈਨ ਆ ਜਾਂ ਸਟਾਫ ਹੈ, ਸਾਰਾ ਇੱਥੇ ਆਉਣ ਲੱਗਾ ਸੀ। ਜੇ ਬਾਈ ਚਾਂਸ ਸਾਰੇ ਇੱਥੇ ਆ ਜਾਂਦੇ, ਗੱਡੀ ਉੱਪਰ ਚੜ੍ਹ ਜਾਂਦੀ, ਕੌਣ ਜ਼ਿੰਮੇਵਾਰ ਸੀ ਦੱਸੋ? ਚਲੋ ਜ- ਜਾਨੀ ਨੁਕਸਾਨ ਨਹੀਂ ਹੋਇਆ ਸਾਰਾ, ਮਤਲਬ ਕਿ ਜੋ ਵੀ ਨੁਕਸਾਨ ਹੋਇਆ, ਬਾਈਕਸ ਵਗੈਰਾ, ਸਕੂਟੀ ਵਗੈਰਾ ਜੋ ਵੀ ਹੋਇਆ, ਉਹ ਸਾਨੂੰ ਭਰ ਦਿੱਤਾ ਜਾਵੇ, ਅਸੀਂ ਇਹ ਮੰਗ ਕਰਦੇ ਹਾਂ। ਉਸ ਲੈ ਗਈ ਆ, ਜਿਹੜਾ ਵੀ ਜ਼ਿੰਮੇਵਾਰ ਆ ਗੱਡੀ ਵਾਲਾ, ਉਹਨੂੰ ਲੈ ਗਏ ਆ ਥਾਣੇ ਚੁੱਕ ਕੇ। ਬਸ ਅਸੀਂ ਚੱਲੇ ਥਾਣੇ ਚੱਲੇ। ਧਮਕੀ ਦਿੱਤੀ ਗਈ ਆ ਨੂੰ, ਇਹਦੇ ਨਾਲ ਦੇ ਜਿਹੜੇ ਸਾਥੀ ਸੀ ਬੰਦੇ, ਉਹ ਕਹਿ ਰਹੇ ਕਿ ਕੱਟਾ ਕੱਢੋ, ਅਸੀਂ ਤੁਹਾਨੂੰ ਗੋਲੀ ਮਾਰ ਦੇਣੀ ਹੈ। ਇਹ ਕਿੱਦਾਂ ਦੀ ਅਹ, ਧਮਕੀ ਦਿੱਤੀ ਜਾ ਰਹੀ ਹੈ? ਅਸੀਂ ਕਹਿੰਦੇ ਹਾਂ ਕਿ ਕਾਰਵਾਈ ਕੀਤੀ ਜਾਏ, ਸਖਤ ਤੋਂ ਸਖਤ ਕਾਰਵਾਈ।
ਇੱਥੇ ਮਾਮਲਾ ਜੀ, ਸਾਨੂੰ ਇੱਕ ਕੰਟਰੋਲ ਰੂਮ ਤੋਂ ਵਾਇਰਲੈਸ ਆਈ ਆ, ਕਹਿੰਦੇ ਵੀ ਬੱਬਰੀ ਪੁਲ ਦੇ ਨੇੜੇ ਐਕਸੀਡੈਂਟ ਹੋਇਆ। ਅਸੀਂ ਪੰਜਾਂ ਸੱਤਾਂ ਮਿੰਟ ਸੱਤਾਂ ਮਿੰਟਾਂ 'ਚ ਇੱਥੇ ਉੱਪੜ ਗਏ ਆ। ਇਹ ਨਹੀਂ ਪਤਾ ਵੀ ਇਹ ਉਹ- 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 ਗੱਡੀ ਉਹ ਨਾ ਚੜ੍ਹ ਗਈ ਆਪਣੇ ਮੋਟਰਸਾਈਕਲਾਂ ਦੇ ਉੱਤੇ। ਹਾਂਜੀ,
ਮੈਂ ਡਰਾਈਵਰ ਤੁਹਾਡਾ
ਅ- ਆਪਣੇ
ਉਹ ਡਰਾਈਵਰ ਸਿਮਰਜੀਤ ਸਿੰਘ ਫਤਿਹ ਨੰਗਲ ਤੋਂ।
ਸਿਮਰ।
ਉਹ ਕਹਿੰਦੇ ਪਏ ਸੀ ਕਿ ਇੱਕਦਮ ਜ਼ਿਆਦਾ ਸਪੀਡ ਹੋਣ ਕਰਕੇ ਗੱਡੀ ਚੰਗੀ ਤਰ੍ਹਾਂ ਮੁੜੀ ਨਹੀਂ ਤੇ ਮੋਟਰਸਾਈਕਲ ਵੇਖਣੀ ਉੱਤੇ ਚੜਾਤਾ।
ਉਹ ਚਾਰਾਂ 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 ਮੋਟਰਾਂ ਸਾਈਕਲਾਂ ਦਾ ਨੁਕਸਾਨ ਕਰਤਾ, ਡੈਮੇਜ ਕਰਤਾ ਤੇ ਆਈਓ ਆਈਓ ਸਦਰ ਦਾ ਆ ਗਿਆ ਤੇ ਉਹ ਹੁਣ ਕਾ- ਅਗਲੀ ਕਾਰਵਾਈ ਕਰਨ ਡਿਆ।
ਚਾਰਾਂ ਮੋਟਰਸਾਈਕਲਾਂ ਨੂੰ ਡੈਮੇਜ ਕਰਤਾ ਜੀ।